ਬਟਾਲਾ ਦੇ ਉਮਰਪੁਰਾ ਇਲਾਕੇ ਦੇ ਵਿੱਚ ਸੜਕ ਤੋਂ ਲੰਘ ਰਹੀ ਗੈਸ ਪਾਈ ਫਟੀ, ਜਿਸ ਕਰਕੇ ਚਾਰ ਲੋਕ ਗੰਭੀਰ ਜ਼ਖਮੀ, ਜਿਨ੍ਹਾਂ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਕਰਾਇਆ ਗਿਆ ਦਾਖਲ। ਇੰਟਰਨੈਟ ਦੀ ਤਾਰ ਪਾਉਂਦੇ ਹੋਇਆ ਵੱਡਾ ਹਾਦਸਾ, ਦੁਕਾਨ ਦੇ ਅੰਦਰ ਬੈਠੇ ਸਨ ਚਾਰ ਲੋਕ। ਅੱਗ ਲੱਗਣ ਕਰਕੇ ਚਾਰੇ ਲੋਕ ਝੁਲਸੇ। ਗੱਲਬਾਤ ਦੌਰਾਨ ਜ਼ਖਮੀ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਕੋਈ ਇੰਟਰਨੈਟ ਦੀ ਤਾਰ ਪੈ ਰਹੀ ਸੀ ਜੋ ਜ਼ਮੀਨ ਦੇ ਥੱਲੇ ਪੈ ਰਹੀ ਸੀ। ਜਦੋਂ ਤਾਰ ਪੈਂਦੇ ਪੈਂਦੇ ਗੈਸ ਪਾਈ ਨੂੰ ਉਹ ਤਾਰ ਲੱਗੀ ਤਾਂ ਗੈਸ ਪਾਈ ਫਟ ਗਈ। ਇੱਕਦਮ ਗੈਸ ਲੀਕ ਹੋਣ ਲੱਗੀ। ਨਾਲ ਹੀ ਦੁਕਾਨ ਤੇ ਏਸੀ ਲੱਗਣ ਕਰਕੇ ਮੁਹੱਲੇ ਦੇ ਸੀ। ਚਾਰ ਲੋਕ ਦੁਕਾਨ ਦੇ ਅੰਦਰ ਬੈਠੇ ਸੀ, ਜਿਸ ਕਾਰਨ ਗੈਸ ਨੇ ਕਰੰਟ ਫੜਿਆ ਤੇ ਤੁਰੰਤ ਅੱਗ ਲੱਗ ਗਈ। ਬਹੁਤ ਜ਼ੋਰ ਨਾਲ ਆਵਾਜ਼ ਵੀ ਆਈ। ਅੱਗ ਲੱਗਣ ਕਰਕੇ ਦੁਕਾਨ ਦੇ ਅੰਦਰ ਬੈਠੇ ਤਿੰਨ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚ ਇੱਕ ਬੱਚਾ ਵੀ ਹੈ। ਗੱਲਬਾਤ ਦੌਰਾਨ ਡਾਕਟਰ ਨੇ ਕਿਹਾ ਕਿ ਤਿੰਨੇ ਲੋਕ ਸਾਡੇ ਕੋਲ ਅਡਲਟ ਜ਼ਖਮੀ ਆਏ ਨੇ, ਜਿਨ੍ਹਾਂ ਵਿੱਚ ਇੱਕ ਬੱਚਾ ਹੈ ਔਰ ਦੋ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਤੁਸੀਂ ਆਓ ਦੇਖਦੇ ਹਾਂ 24x7 News Punjab ਤੇ ਬਟਾਲਾ ਤੋਂ ਪੱਤਰਕਾਰ ਅਨੀਤਾ ਬੇਦੀ ਦੀ ਖਾਸ ਰਿਪੋਰਟ।
ਬਾਬਾ ਜੀ।
ਰਾਮ ਰਾਮ ਜੀ।
ਰਾਮ ਰਾਮ ਦੱਸਿਆ।
ਹਾਂ, ਕਰਨ ਦੇ ਮੁਲਾਜ਼ਮ। ਚਲੋ ਮੈਂ ਕਰਦਾ। ਹੈਲੋ। ਹਾਂ।
ਇਹ ਪਰਦੇਸੀ।
ਜਰਾ ਕੁਰਸੀ ਦੇ ਜੀ, ਕੁਰਸੀ ਕੰਮ ਕਰਤਾ ਹੂੰ, ਕੁਰਸੀ ਕੰਮ ਕਰ ਰਿਹਾ ਥਾ ਬਸ। ਇਹ ਪਿਛਲਾ ਕੰਮ ਕਰਨ ਦੇ ਕਿੰਨੀ।
ਭਾਜੀ, ਇੱਧਰ ਵੀ ਲਗਾਓ ਪੈਰ।
ਕੋਈ ਗੱਲ ਨਹੀਂ, ਬਿਲਕੁਲ ਠੀਕ ਹੈ, ਨਿਸ਼ਚਿੰਤ ਹੋ ਜਾਓ, ਕੋਈ ਗੱਲ ਨਹੀਂ। ਆ ਗਿਆ। ਬੱਚੇ ਵਿਚਾਰੇ ਲੱਗੇ।
ਭਾਜੀ, ਲੈ ਕੇ ਜਾ ਰਹੇ ਆ। ਫਿਕਰ ਨਾ ਕਰ, ਕੁਛ ਨਹੀਂ ਹੋਣਾ, ਕੋਈ ਗੱਲ ਨਹੀਂ, ਘਬਰਾ ਨਾ।
ਕੀ ਨਾਮ ਡਾਕਟਰ?
ਮੇਰੇ ਡਾਕਟਰ ਸਾਹਿਲ ਜੀ।
ਕੀ ਆਇਆ ਜੀ?
ਸਾਡੇ ਕੋਲ ਚਾਰ ਪੇਸ਼ੈਂਟਸ ਬਰਨਸ ਦੇ ਆਏ ਨੇ, ਜਿਵੇਂ ਕਿ ਉਮਰਪੁਰੇ ਕੋਈ ਪਾਈਪ ਜਾਂ ਗੈਸ ਕੋਈ ਲੀਕ ਹੋਣ ਦਾ ਇਨਸੀਡੈਂਟ ਸੀਗਾ। ਉਹਨਾਂ ਚਾਰ ਜਿਹੜੇ ਪੇਸ਼ੈਂਟ ਜਿਹੜੇ ਸੀਗੇ ਬਰਨਸ ਨਾਲ ਸਾਡੇ ਕੋਲ ਆਏ ਨੇ।
ਕੀ ਉਮਰ ਆ ਔਰ ਕਿੰਨੇ ਕੁ ਬਾਹਰ ਨੇ?
ਇਹ 'ਚ ਟੋਟਲ ਚਾਰ ਪੇਸ਼ੈਂਟ ਸੀਗੇ। ਇਹ 'ਚ ਇੱਕ ਬੱਚਾ ਸੀਗਾ 10 ਸਾਲ ਦਾ ਤੇ ਤਿੰਨ ਜਿਹੜੇ ਸੀਗੇ, ਇੱਕ ਦੀ ਏਜ ਸੀਗੀ 30 ਇਅਰਸ, ਦੋ ਪੇਸ਼ੈਂਟ ਜਿਹੜੇ ਆ ਉਹ ਹੈਗੇ ਅਬਵ 40 ਦੇ ਹੈਗੇ ਅਪਰੋਕਸੀਮੇਟ। ਹਾਂਜੀ ਸਰ, ਦੋ ਪੇਸ਼ੈਂਟ ਜਿਹੜੇ ਹੈਗੇ ਨੇ ਉਹ ਜ਼ਿਆਦਾ ਸੀਗੇ। ਇੱਕ ਬੱਚਾ ਜਿਹੜਾ ਸੀਗਾ 10 ਇਅਰ, ਉਹਦੇ ਜਿਹੜਾ ਜ਼ਿਆਦਾ ਲੋਅਰ ਪੋਰਸ਼ਨ ਜਿਹੜਾ ਬੋਡੀ ਦਾ ਸੀਗਾ, ਲਿੰਬਸ, ਉਹਦਾ ਇੱਕ ਪੈਰ ਜਿਹੜਾ ਸੀਗਾ ਪੂਰਾ ਉਹਦਾ ਜਿਹੜਾ ਰਾਈਟ ਫੁੱਟ ਸੀਗਾ ਉਹ ਪੂਰਾ ਜਲ ਗਿਆ ਸੀਗਾ ਤੇ ਇੱਕ ਹੋਰ ਜ਼ਿਆਦਾ ਡਿਗਰੀ ਬਰਨ ਸੀਗੇ। ਹਾਂਜੀ, ਰੈਫਰ ਸੀਗਾ ਇੱਕ ਰਿਆਨ ਰੈਫਰ ਸੀਗਾ ਤੇ ਇੱਕ ਫਿਲਹਾਲ ਦੋ ਪੇਸ਼ੈਂਟ ਰੈਫਰ ਸੀਗੇ। ਹਾਂਜੀ, ਬਿਲਕੁਲ।
ਮੇਰਾ ਨਾਮ ਜੋਗਿੰਦਰਪਾਲ। ਕੀ ਹੋਇਆ ਜੀ? ਅਸੀਂ ਇੱਥੇ ਅੰਦਰ ਬੈਠੇ ਪੰਜ ਜਣੇ, ਇੱਕ ਜਣਾ ਚਲ ਗਿਆ, ਦੋ ਜਣੇ ਬਾਹਰ ਚਲ ਗਏ ਨੇ ਤੇ ਬੈਠੇ ਆ ਇੱਕ ਕੁਰਸੀ ਤੋਂ, ਸਭ ਤੋਂ ਲਾਸਟ ਵਾਲਾ ਕੁਰਸੀ ਰਿਪੇਅਰ ਕਰਨੇ ਅੰਦਰ।
ਇਹ ਤਿੰਨ ਜਣੇ ਬੈਠੇ ਆ, ਉਹ ਬਾਹਰ ਗੈਸ ਪਾਈਪਲਾਈਨ ਪਾਉਂਦੇ ਨੇ ਗੁਜਰਾਤ ਗੈਸ ਵਾਲੇ, ਉਹਨਾਂ ਦੀ ਗੈਸ ਲੀਕ ਹੋ ਗਈ ਹੈ। ਬਾਹਰ ਸੀਵਰੇਜ ਦਾ ਢੱਕਣ ਜਿਹਾ ਸੀ ਤੇ ਛੇਕ ਹਨ। ਅਸੀਂ ਅੰਦਰ ਬੈਠੇ, ਯਕਦਮ ਪਤਾ ਨਹੀਂ ਸਮਝ ਲੱਗੀ, ਯਕਦਮ ਅੱਗ ਅੱਗੇ ਮੂੰਹ ਨੂੰ ਪੈ ਗਈ ਆਈ। ਚੀਕਾਂ ਮਾਰਦਾ ਪਿਆ, ਹੱਥਾਂ ਨਾਲ ਉਹ ਕਰਦਾ ਪਿਆ ਤੇ ਉਹ ਗੈਸ ਦੀ ਸਮਝ ਲੱਗੀ ਨਹੀਂ ਪਈ। ਭੱਜੀਆਂ ਬਾਹਰ ਨੂੰ ਤਿੰਨੇ ਚਾਰ ਜਣੇ, ਮੁੰਡੇ ਨੂੰ ਪਤਾ ਨਹੀਂ ਕੌਣ ਚੁੱਕ ਕੇ ਲੱਗਾ, ਤਿੰਨ ਜਣੇ ਬਾਹਰ ਨੂੰ ਭੱਜੇ ਅਸੀਂ।
ਕੀ ਲੱਗਦਾ ਕਿਹਦੀ ਗਲਤੀ ਹੈ?
ਗੈਸ ਪਾਈਪਲਾਈਨ ਦੀ ਗੈਸ ਛੱਡਤੀ ਉਹਨਾਂ ਨੇ।
ਜਿਹੜੇ ਇੰਟਰਨੈਟ ਪਾਉਂਦੇ?
ਜਿਹੜੇ ਪੈਪ ਪਾਉਂਦੇ ਉਹਨਾਂ ਨੇ, ਪੈਪ ਗੈਸ ਵਾਲਿਆਂ ਦਾ ਉਹਨਾਂ ਨੇ ਪਾਉਣੀ ਤੇ ਉਹਨਾਂ ਨੇ ਪੈਪ ਸੀ। ਉਹਨਾਂ ਨੇ ਗੈਸ ਛੱਡ ਦਿੱਤੀ। ਕਿਹਾ ਵੀ ਦੁਕਾਨਦਾਰ ਤੇ ਜਾਂਦਾ ਰਹੇ, ਗੈਸ ਲੀਕ ਹੁੰਦੀ ਹੈ, ਗੈਸ ਲੀਕ ਹੁੰਦੀ ਹੈ। ਉਹਨੇ
ਦੁਕਾਨ ਦੇ ਅੰਦਰ ਤੱਕ ਚਲੀ ਗਈ ਅੱਗ?
ਅੰਦਰ ਅੱਗ ਲੱਗੀ ਅੰਦਰ ਜਾ ਕੇ।
ਭਾਜੀ ਤੁਹਾਡਾ?
ਮੇਰਾ ਤਰਸੇਮ ਜੀ। ਸਰ, ਮੇਰਾ ਉੱਪਰ ਰਿਹਾਇਸ਼ ਹੈ ਮੇਰੀ ਤੇ ਉਹਨਾਂ ਮੇਰੀਆਂ ਦੁਕਾਨਾਂ ਹੈਗੀਆਂ ਮੇਰੀਆਂ।
ਅੱਛਾ ਜੀ।
ਇਹ ਮੇਰਾ ਬ੍ਰਦਰ ਆ, ਉਹ ਰਿਸ਼ਵ ਅਗਰਵਾਲ, ਉਹ ਦੁਕਾਨ ਸਾਡੇ ਕਿਰਾਏ ਲਈ ਹੋਈ ਹੈ। ਉੱਥੇ ਵੇਲੇ ਮੁੰਡੇ ਬਹਿ ਬੂੜੇ ਦੇ ਨੇ, ਮਤਲਬ ਏਸੀ ਸੀ ਲੱਗਾ ਉੱਤੇ, ਤੇ ਕੋਠੇ ਤੋਂ ਆਵਾਜ਼ ਆਈ ਠਾ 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 ਦੀ। ਅਸੀਂ ਕਿਹਾ ਗੋਲੀ ਗਾਲੀ ਚੱਲ ਗਈ ਹੈ, ਰੋਲੇ ਪੈ ਗਏ ਬੜਾ ਬੁੱਝ। ਤੇ ਮੈਂ ਦੇਖਿਆ ਜਿਹੜਾ ਰਿਸ਼ਵ ਅਗਰਵਾਲ ਹੈ ਮੁੰਡਾ, ਜਿਹਦੀ ਦੁਕਾਨ ਸੀ, ਉਹ ਦੌੜਾ ਦੌੜਾ ਬਾਹਰ ਦੌੜਿਆ, ਅੱਗ ਲੱਗੀ ਸੀ ਉਹਨੂੰ। ਅੱਗ ਲੱਗੀ ਸੀ, ਅੱਗ ਲੱਗੀ ਦੇ ਵਿੱਚ ਹੀ ਕੱਪੜੇ ਕੋਲੇ ਲਾਏ, ਦੌੜ ਗਿਆ, ਸਾਹਮਣੇ ਲਾਈ ਦੁਕਾਨ ਹੈ, ਕੱਪੜੇ ਕੋਲੇ ਮੁੰਡਾ ਲਾਹ ਤੇ ਉਹਦੇ। ਜਿਹਦੇ ਜਿਹਦੇ ਥੱਲੇ ਆਏ ਅਸੀਂ, ਮੇਰੀ ਛੋਟੀ ਭਰਜਾਈ ਹੈ, ਛੋਟਾ ਬ੍ਰਦਰ ਮੇਰਾ, ਤੇ ਉਹ ਕਹਿੰਦੀ ਤੁਹਾਡਾ ਬ੍ਰਦਰ ਵੀ ਨਾਲ ਹੀ ਹੈ। ਇਹਨੂੰ ਵੇਖਿਆ ਤੇ ਫੜ ਲਓ, ਫੜ ਲਓ ਪੈ ਗਈ।
ਕੀ ਹੋਇਆ ਕੀ, ਫਟਿਆ ਕੀ?
ਉੱਥੇ ਮਾਰੇ ਗੈਸ ਪਾ ਰਹੇ ਅੰਦਰ, ਅੰਦਰ, ਠੀਕ ਹੈ ਜੀ, ਗੈਸ ਪਾ ਰਹੇ ਨੇ, ਉਹਦੀ ਪਾਉਂਦੇ ਪਏ ਨੇ ਅੰਡਰਗਰਾਉਂਡ, ਠੀਕ ਹੈ ਜੀ। ਸਾਡੀ ਦੁਕਾਨ ਦੇ ਲਾਗੇ ਤਾਰ ਤਾਰ ਜੀ।
ਪਰ ਗੈਸ ਤੇ ਪਾਰਟੀ ਹੈ।
ਗੈਸ ਪਾਟੀ। ਉੱਥੇ ਕਿਤੇ ਜਿਹੜਾ ਗਟਰ, ਜਿਹੜਾ ਸੜਕ ਬਣੀ ਹੈ, ਗਟਰ ਦੇ ਹੈਗੇ ਨੀ ਜਿਹੜਾ ਲੱਗਾ ਹੁੰਦਾ ਤੇ ਗਟਰ ਛੇਕਾਂ ਵਾਲਾ, ਉਹਨਾਂ ਛੇਕਾਂ ਦੇ ਵਿੱਚੋਂ ਗੈਸ ਬਾਹਰ ਨਿਕਲੀ ਹੈ। ਮੇਰਾ ਛੋਟਾ ਬ੍ਰਦਰ ਹੈ ਮਨੀ ਸੰਗਰ, ਉਹਨੇ ਕਿਹਾ ਇਹਨਾਂ ਨੂੰ ਵੀ ਤੁਹਾਡੀ ਜਿਹੜੀ ਗੈਸ ਤੇ ਲੀਕ ਹੁੰਦੀ ਵੀ ਤੇ ਗੈਸ ਬੰਦ ਕਰ ਦਿਓ ਪਿੱਛੋਂ। ਇੱਕ ਵਾਰੀ, ਦੋ ਤਿੰਨ ਵਾਰੀ ਕਿਹਾ ਉਹਨਾਂ ਨੇ। ਉਹ ਮੁੰਡੇ ਦੇ ਸਾਹਮਣੇ ਬੰਦੇ ਆਏ ਤੇ ਬੰਦਾ ਭਾਰ ਖਾਏਗਾ ਜਿੰਨਾ ਵੀ ਕੋਈ ਗਰਮੀ ਹੈ। ਉਹਨੇ ਦੋ ਤਿੰਨ ਵਾਰੀ ਕਿਹਾ ਉਹਨਾਂ ਨੂੰ ਬੰਦ ਕਰ ਦਿਓ ਮਗਰੋਂ।
ਕਿੰਨੇ ਲੋਕ ਜ਼ਖਮੀ ਹੋਏ?
ਹਾਂਜੀ, ਚਾਰ ਜੀ।
ਇਹ ਕੀ ਕਰਦੇ ਪਏ ਸੀ ਸਾਰੇ ਜਣੇ?
ਇਹ ਦੁਕਾਨ ਹੈ ਜੀ ਆਪਣੇ ਉੱਥੇ ਉਹ ਰਿਸ਼ਵ ਅਗਰਵਾਲ ਦੀ ਦੁਕਾਨ ਸਾਡੀ ਆਪਣੀ ਹੈ, ਕਿਰਾਏ ਦਿੱਤੀ ਹੋਈ ਹੈ ਤੇ ਵਿਹਲੇ ਟਾਈਮ ਤੇ ਬਹਿ ਜੀਦਾ ਉੱਥੇ।
ਕਾਹਦੀ ਦੁਕਾਨ ਕਰਦੇ?
ਦੁਕਾਨ ਉਹ ਆਪਣੇ ਉਹਦਾ ਐਕਸਪੋਰਟ ਦਾ ਕੰਮ ਹੀ ਇਹਦਾ।
ਸਾਰੇ ਇੱਕੋ ਦੁਕਾਨ 'ਚ ਬੈਠੇ ਸੀ?
ਹਾਂਜੀ, ਹਾਂਜੀ, ਹਾਂਜੀ।
ਚਾਰੇ ਜੀ?
ਹਾਂਜੀ, ਹਾਰਡਵੇਅਰ ਦਾ ਕੰਮ ਇਹਦਾ।
ਬੱਚਾ ਕੌਣ ਹੈ?
ਇਹ ਬੱਚਾ ਵੀ ਸਾਡੀ ਗਲੀ ਦਾ ਹੀ ਆ, ਭਤੀਜਾ ਹੀ ਆਪਣਾ ਇਹ ਵੀ।
ਅੱਛਾ।
ਹਾਂਜੀ, ਹਾਂਜੀ।
ਗੁਆਂਢੀ ਨੇ ਸਾਰੇ ਇੱਕ ਦੂਜੇ? ਗੁਆਂਢੀ ਨੇ ਸਾਰੇ।
ਹਾਂਜੀ, ਹਾਂਜੀ, ਸਾਰੇ ਸ਼ਿਵ ਭੋਲੇ ਦੇ ਭਗਤ ਨੇ, ਇਕੱਠੇ ਜਾਂਦੇ ਨੇ, ਮਤਲਬ ਮੱਥਾ ਮੁੱਥਾ ਟੇਕਣ ਤੇ ਉਹ ਵਿਹਲਾ ਟਾਈਮ ਪਾਸ ਕਰਦੇ ਨੇ, ਉੱਥੇ ਏਸੀ ਲੱਗਾ ਹੁੰਦਾ ਉੱਥੇ।
ਤੇ ਉਹ ਗੈਸ ਪਾਈਪ ਲੀਕ ਹੋ ਫਟਣ ਨਾਲ ਅੱਗ ਲੱਗ ਗਈ?
ਹਾਂਜੀ, ਹਾਂਜੀ, ਉਹ ਥੱਲੇ ਜਿਹੜੀ ਸੜਕ ਦੇ ਨਾਲ ਜਿਹੜੀ ਸਾਈਡ ਤੇ ਲੱਗੀ, ਉਹ ਜਾਲੀ ਜਿਹੀ ਬਣਾਈ ਜਿਹੜੀ ਮੋਰੀਆਂ ਵਾਲੀ, ਉਹਦੇ ਤੋਂ ਗੈਸ ਤੇ 15 ਮਿੰਟ ਬਾਅਦ ਵੀ ਨਿਕਲਦੀ ਰਹੀ ਨਾ, 15 ਮਿੰਟ ਬਾਅਦ।
ਪਤਾ ਕੀ ਇਹ ਥੱਲੇ। ਕੀ ਨਾਮ ਹੈ ਤੁਹਾਡਾ?
मेरा नाम जफर अली।
ਕੀ ਹੋਇਆ ਕੀ?
सर, मैं कुर्सी का काम कर रहा था दुकान में, पता नहीं क्या हुआ, वो पैप फट गया, पता नहीं क्या हुआ, गैस का पैप फट गया, आग आ गई अंदर, उसमें सारे जल गए।
ਤੁਸੀਂ ਕੀ ਕਰਦੇ ਪਏ ਸੀ?
कुर्सी का काम करता हूँ सर, क्या करता हूँ?
ਘਰ 'ਚ?
नहीं सर, मैं परदेसी बंदा हूँ, मैं सर अपना काम करता हूँ घूम फिर के।
हाँ।
घूम फिर के बस कुर्सी का काम करता हूँ। पता नहीं सर क्या हुआ लगा।
कितने लोगों को आग लगी?
चार पांच बंदे थे।
ਸਰ, ਮੈਂ ਨਾ ਹੋਵਾਂ, ਮੇਰਾ ਨਾਮ ਅਸ਼ੋਕ ਕੁਮਾਰ ਹੈ, ਜੇ ਮੈਂ ਇੱਥੇ ਨਾ ਹੋਵਾਂ ਤੇ ਬੰਦੇ ਸਾਰੇ ਸੜ ਗਏ ਸੀ। ਇੱਥੇ ਗੈਸ ਪੈਪ ਮਤਲਬ ਲੀਕੇਜ ਦੇ ਨਾਲ ਦੁਕਾਨ ਦੇ ਅੰਦਰ ਗੈਸ ਉੱਪਰ ਪਹੁੰਚੀ ਹੈ, ਗੈਸ ਅੰਦਰ ਪਹੁੰਚੀ ਹੈ, ਮਿਥੇਨ ਗੈਸ ਦੇ ਨਾਲ ਕੋਲੈਬੋਰੇਟ ਹੋਇਆ ਗੈਸ ਦਾ, ਐਲਪੀਜੀ ਦਾ ਅੰਦਰ ਬੰਬ ਚੱਲਿਆ। ਇੱਥੇ ਬੰਦੇ ਸਾਰੇ ਉੱਧਰ ਭੱਜ ਗਏ, ਮੈਂ ਇਕੱਲਾ ਇੱਧਰ ਨੂੰ ਭੱਜ ਕੇ ਆਇਆ। ਚਾਰ ਜਣੇ, ਦੋ ਬੱਚੇ, ਦੋ ਮਰਦ ਹੈ। ਨਾਮ ਬੱਚਿਆਂ ਦਾ ਤਾਂ ਨਹੀਂ ਪਤਾ। ਕਾਕੂ ਪ੍ਰਧਾਨ ਹੈ, ਉਹ ਵੀ ਪ੍ਰਧਾਨ ਦਾ ਭਰਾ ਹੈ, ਇੱਕ ਅਗਰਵਾਲ ਹੈ, ਜਿਹਦੀ ਦੁਕਾਨ ਹੈ, ਇਹ ਭਤੀਜਾ ਹੈ ਇਹਦਾ।
ਰਕੇਸ਼, ਸਵੇਰ ਦੀ ਗੈਸ ਲੀਕ ਆ, ਸਵੇਰ ਦੀ ਇਹਨਾਂ ਨੇ ਪਿੱਛੋਂ ਬੰਦ ਨਹੀਂ ਕੀਤੀ ਗੈਸ। ਅਸੀਂ ਕਹਿੰਦੇ ਬੰਦ ਕਰੋ, ਇਹਨਾਂ ਨੇ ਨਹੀਂ ਕੀਤੀ।
ਪੂਰੇ ਮਹੱਲੇ 'ਚ ਸਮੈਲ ਪਈ ਹੈ।
ਹੈਂ? ਪੂਰੇ ਮਹੱਲੇ 'ਚ ਸਮੈਲ ਸਵੇਰ ਦੀ ਆਉਂਦੀ ਏ। ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ। ਸਵੇਰੇ ਇਹਨਾਂ ਨੇ ਚਾਲੂ ਕੀਤੀ ਪੈਪ, ਗੈਸ ਪੈਪ ਹੋਈ ਏ ਤੇ ਲਾਪਰਵਾਹੀ ਇਹਨਾਂ ਨੇ ਅੱਗ ਲਾਈ ਏ।
ਭਾਜੀ, ਜੇ ਕੋਈ ਜਾਨਲੇਵਾ ਨੁਕਸਾਨ ਹੋ ਜਾਂਦਾ, ਕੌਣ ਜ਼ਿੰਮੇਵਾਰੀ?
ਬੰਦੇ ਪੰਜ ਛੇ, ਮੇਰਾ ਭਤੀਜਾ ਸਰਿਆ ਵਾ ਪੂਰਾ।
ਇਹ ਤਾਂ ਆਪਾਂ ਕੰਟਰੋਲ ਨੁਕਸਾਨ ਹੋਰ ਜ਼ਿਆਦਾ ਹੋ ਸਕਦਾ ਸੀ।
ਬੰਦੇ ਪੰਜ ਛੇ। ਹਾਂਜੀ, 7 ਸਾਲ। ਹਰਸ਼ ਉਹਦਾ ਰਿਆਨ।
ਜਾਨਲੇਵਾ ਨੁਕਸਾਨ ਦਾ ਕੌਣ ਜ਼ਿੰਮੇਵਾਰ ਸੀ, ਇਹ ਦੱਸੋ ਸਾਨੂੰ। ਜਾਨਲੇਵਾ ਨੁਕਸਾਨ ਹੋ ਜਾਂਦਾ ਕੋਈ।
ਸਰ, ਸਾਨੂੰ ਇਤਲਾਹ ਮਿਲੀ ਸੀਗੀ ਵੀ ਇੱਥੇ ਗੁਜਰਾਤ ਪਾਈਪ ਗੈਸ ਲਾਈਨ ਦੀ ਜਿਹੜੀ ਪਾਈਪ 'ਚ ਬਲਾਸਟ ਹੋਇਆ ਵਾ ਲੀਕੇਜ ਕਰਕੇ, ਤੇ ਇੱਥੇ ਚਾਰ ਜਣੇ ਜਿਹੜੇ ਇੰਜਰਡ ਹੋਏ ਆ, ਬਰਨ ਹੋਏ ਆ, ਤੇ ਉਹਨਾਂ ਚੋਂ ਇੱਕ ਜਣੇ ਨੂੰ ਤਾਂ ਪਹਿਲਾਂ ਹੀ ਉਹ ਲੈ ਚੁੱਕੇ ਸੀ, ਸਾਡੇ ਆਉਣ ਤੋਂ ਪਹਿਲਾਂ ਹੀ ਲੈ ਗਏ ਸੀ। ਤਿੰਨ ਜਣਿਆਂ ਨੂੰ ਅਸੀਂ ਸ਼ਿਫਟ ਕਰਾਇਆ ਵਾ ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਬਟਾਲਾ 'ਚ। ਤੇ ਗੈਸ ਲਾਈਨ ਜਿੱਥੋਂ ਲੀਕ ਹੋ ਰਹੀ ਸੀ, ਉਸ ਪੁਆਇੰਟ ਨੂੰ ਅਸੀਂ ਦੋਵੇਂ ਸਾਈਡਾਂ ਤੋਂ ਇਹਦੇ ਜਿਹੜੇ ਵਾਲ ਨੇ ਉਹ ਬੰਦ ਕਰਵਾ ਕੇ ਤੇ ਗੈਸ ਇਸ ਵੇਲੇ ਸਿਚੁਏਸ਼ਨ ਸਾਡੇ ਅੰਡਰ ਕੰਟਰੋਲ ਆ। ਗੈਸ ਵਾਲਿਆਂ ਦਾ ਸਾਨੂੰ ਫੋਨ ਆਇਆ ਸੀਗਾ ਵੀ ਸਾਡੀ ਗੈਸ ਲੀਕ ਹੋਣ ਕਰਕੇ ਉੱਥੇ ਅੱਗ ਲੱਗ ਗਈ ਹੈ। ਤੇ ਇਹ ਸਰ ਮੌਕੇ ਦੇ ਚਸ਼ਮਦੀਦ ਦੱਸ ਸਕਦੇ ਆ। ਸਾਡੇ ਆਉਣ ਤੇ ਸਿਰਫ ਦੁਕਾਨ ਨੂੰ ਅੱਗ ਲੱਗੀ ਦੀ ਸੀਗੀ, ਜਿਹਨੂੰ ਅਸੀਂ ਕੰਟਰੋਲ ਕੀਤਾ ਸਾਡੇ ਮੁਲਾਜ਼ਮਾਂ ਨੇ। ਤੇ ਜਿੱਥੋਂ ਗੈਸ ਲੀਕ ਹੋ ਰਹੀ ਸੀ ਉਸ ਪੁਆਇੰਟ ਨੂੰ ਜਿਹੜਾ ਦੋਵੇਂ ਸਾਈਡਾਂ ਤੋਂ ਬੰਦ ਕਰਵਾ ਕੇ, ਇਹਨਾਂ ਦੇ ਜਿਹੜੇ ਰਿਡਿਊਸਿੰਗ ਵਾਲ ਹੁੰਦੇ ਉਹਨਾਂ ਨੂੰ ਬੰਦ ਕਰਾ ਕੇ ਤੇ ਗੈਸ ਦਾ ਜਿਹੜਾ ਸਿਚੁਏਸ਼ਨ ਅੰਡਰ ਕੰਟਰੋਲ ਕੀਤੀ ਹੈ। 2:45 ਤੇ ਜੀ ਜਿਹੜੀ ਆ ਫਸਟ ਇਤਲਾਹ ਮਿਲੀ ਆ, ਤੇ ਉਸੇ ਵੇਲੇ ਗੱਡੀਆਂ ਦੋਵੇਂ ਟਰਨ ਆਊਟ ਅਸੀਂ ਕੱਢਤੀਆਂ ਵਾ, ਤਾਂ ਜੋ ਵੀ ਸਾਨੂੰ ਦੱਸਿਆ ਗਿਆ ਸੀਗਾ ਵੀ ਇਹਦੇ 'ਚ ਜਿਹੜੇ ਆ ਕੁਝ ਲੋਕ ਵੀ ਇੰਜਰਡ ਹੋਏ ਨੇ।
ਕਿੰਨਾ ਕੁ ਟਾਈਮ ਲੱਗਾ ਇਹਨੂੰ ਕਾਬੂ ਕਰਨ?
ਕਾਬੂ ਤੇ ਸਰ ਦੇਖੋ 10 ਮਿੰਟ 15 ਮਿੰਟ 'ਚ ਹੀ ਜਿਹੜੀ ਫਾਇਰ ਸੀ ਉਹ ਕਾਬੂ ਕਰ ਲਈ ਸੀਗੀ, ਲੇਕਿਨ ਜਿਹੜੇ ਲੋਕ ਬਰਨ ਹੋਏ ਸੀਗੇ ਉਹਨਾਂ ਵਾਸਤੇ ਜਿਹੜੀ ਐਂਬੂਲੈਂਸ ਆ ਗਈ ਸੀਗੀ ਤੇ ਐਂਬੂਲੈਂਸ 'ਚ ਉਹਨਾਂ ਨੂੰ ਜਿਹੜਾ ਵਾ ਸਿਵਲ ਹਸਪਤਾਲ ਸ਼ਿਫਟ ਕੀਤਾ ਗਿਆ। ਇੱਕ ਬੱਚਾ ਵਾ, ਤਿੰਨ ਜਿਹੜੇ ਆ ਅਡਲਟ ਨੇ।
ਦੇਖੋ ਜੀ, ਬੜੀ ਹੀ ਦੁੱਖ ਵਾਲੀ ਗੱਲ ਹੈ। ਪਤਾ ਲੱਗਾ ਕਿ ਗੈਸ ਪਾਈਪਲਾਈਨ ਦੀ ਬਲਾਸਟ ਹੋਣ ਦੇ ਨਾਲ ਦੋ ਬੱਚੇ ਤੇ ਦੋ ਹੋਰ ਬੰਦਿਆਂ ਦੇ ਉੱਤੇ ਅੱਗ ਪੈ ਗਈ ਹੈ, ਬਲਾਸਟ ਹੋਇਆ ਬਹੁਤ ਵੱਡਾ। ਬਹੁਤ ਹੀ ਮੰਦਭਾਗੀ ਗੱਲ ਹੈ। ਇਹੀ ਸਾਡੇ ਏਰੀਏ ਦੀ, ਦੇਸ਼ ਦੀ ਤਰਾਸਦੀ ਹੈ ਕਿ ਜਿਹੜਾ ਮਰਜ਼ੀ ਮੂੰਹ ਚੁੱਕਦਾ ਕੰਪਨੀ ਵਾਲਾ, ਆਪਣੀ ਉਹਨਾਂ ਨੇ ਇੱਕ ਪਾਈਪ ਪਾਣੀ ਹੁੰਦੀ ਹੈ ਜਾਂ ਕਿਸੇ ਘਰ ਨੇ ਵੀ ਸੀਵਰੇਜ ਪਾਉਣਾ ਹੁੰਦਾ, ਜਦੋਂ ਮਰਜ਼ੀ ਪੁੱਟ ਦਿੰਦੇ ਆ।
ਉਹਨਾਂ ਨੂੰ ਇਹ ਜਿਹੜੇ ਗੈਸ ਪਾਈਪਲਾਈਨ, ਇਹ ਬੇਸਿਕਲੀ ਹੈ ਤੇ ਬਰੂਦ ਹੀ ਹੈ ਨਾ, ਫਲੇਮੇਬਲ ਹੈ। ਇਹਨਾਂ ਲੋਕਾਂ ਨੂੰ ਇਹ ਗੱਲ ਦਾ ਧਿਆਨ ਰੱਖਣਾ ਚਾਹੀਦਾ ਕਿ ਉਹ ਏਰੀਆ ਜਿਹੜਾ ਵਾ, ਉਹਨੂੰ ਕੋਈ ਨਿਸ਼ਾਨਦੇਹੀ ਦੇਣੀ ਚਾਹੀਦੀ ਕਿ ਇੱਥੇ ਜਿਹੜੀ ਹੈ ਗੈਸ ਪਾਈਪਲਾਈਨ। ਵੇਖੋ, ਇਦਾਂ ਤੇ ਰੋਜ਼ ਇਹ ਕੁਝ ਹੁੰਦਾ ਪਿਆ ਵਾ, ਕੀ ਹਾਲਾਤ ਬਣਦੇ ਪਏ ਆ ਕਿ ਬੱਚੇ ਅਜੇ ਤੇ ਵੇਖੋ ਕਿੰਨਾ ਬਚਾਅ ਹੋ ਗਿਆ। ਇੱਥੇ ਤੇ ਲੋਕ ਇਦਾਂ ਸੜਕਾਂ ਦੇ ਉੱਤੇ ਇੱਥੇ ਬੈਠੇ ਹੁੰਦੇ ਆ, ਕਿਉਂਕਿ ਇਹ ਸਾਰਾ ਪਿੰਡ ਜਿਹੜਾ ਵਾ ਬੜਾ ਬੜਾ ਸੰਘਣਾ ਇਲਾਕਾ, ਲੋਕ ਇੱਥੇ ਬੈਠੇ ਹੁੰਦੇ ਆ। ਜੇ ਤੇ ਮਹਾਰਾਜ ਦੇ ਪਤਾ ਨਹੀਂ ਹੁਣ ਉਹ ਜਿਹੜੇ ਹਸਪੀਟਲ ਨੇ ਉਹਨਾਂ ਦੇ ਕੀ ਹਾਲਾਤ ਨੇ ਇਸ ਵੇਲੇ। ਤੇ ਇਹਨਾਂ ਨੂੰ ਇਹ ਗੱਲ ਕਰਨੀ ਪਏਗੀ ਤੇ ਅਸੀਂ ਇਹਨਾਂ ਦੇ ਨਾਲ ਪ੍ਰੋਟੈਸਟ ਕਰਾਂਗੇ, ਇਹਨਾਂ ਦੇ ਨਾਲ ਖੜੇ ਆ, ਜੋ ਜਿੱਦਾਂ ਇਹਨਾਂ ਦੀ ਤਸੱਲੀ ਹੋਏਗੀ ਇਹਨਾਂ ਦੇ ਨਾਲ।